ਵੱਡੀ ਜਿਹੜਾ ਅੜਿੱਕਾ ਸੀਗਾ ਜਿਹੜੀ ਢਾਈ ਪਰਸੈਂਟ ਆੜ੍ਹਤ ਦਾ, ਉਹਦੇ ਤੇ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਕਿਹਾ ਵੀ ਇਹ ਸੈਂਟਰ ਵੱਲੋਂ ਪਹਿਲਾਂ ਜਿਹੜੀ ਬਣਦੀ ਆ, ਉਹਨਾਂ ਨੇ ਕਿਉਂ ਰੋਕੀ ਆ, ਆਪਾਂ ਉਹ ਪਤਾ ਕਰਦੇ ਆ। ਉਹਦੀ
ਅਗਰ ਖੁੱਡੀਆਂ ਸਾਹਿਬ ਕੇਂਦਰ ਨਹੀਂ ਦਿੰਦਾ ਢਾਈ ਪਰਸੈਂਟ ਤਾਂ ਪੰਜਾਬ ਸਰਕਾਰ ਦਊਗੀ?
ਉਹਦੀ ਭਰਪਾਈ ਪੰਜਾਬ ਸਰਕਾਰ ਕਰੂ, ਕਮੀ ਰਹੂਗੀ ਜਿਹੜੀ।
ਪਰ ਸਾਡੇ ਬੱਚਿਆਂ ਦੀ ਜਿਹੜੀ ਰੋਟੀ ਰੋਜੀ ਹੈ, ਉਹ ਖੋਹੀ ਜਾ ਰਹੀ ਹੈ। ਇਸ ਕਰਕੇ ਅਸੀਂ ਇਹ ਕੰਮ ਬੰਦ ਕੀਤਾ, ਕਿਉਂਕਿ ਜਿਹੜਾ ਸਾਨੂੰ ਪੰਤਾਲੀ ਛਿਆਲੀ ਰੁਪਏ ਕੁਇੰਟਲ ਮਿਲਦਾ ਹੈ, ਉਹਦੇ ਵਿੱਚੋਂ ਬਹੁਤ ਸਾਰਾ ਪੈਸਾ ਸ਼ਾਰਟੇਜ ਦੇ ਰੂਪ ਤੁਹਾਡੀਆਂ ਏਜੰਸੀਆਂ ਸਾਡੇ ਤੋਂ ਕੱਟ ਲੈਂਦੀਆਂ ਨਜਾਇਜ਼ ਤੌਰ ਤੇ, ਉਹਦੀ ਕੋਈ ਸੁਣਵਾਈ ਨਹੀਂ। ਤਾਂ ਮੁੱਖ ਮੰਤਰੀ ਸਾਹਿਬ ਨੇ ਚੀਫ ਸੈਕਟਰੀ ਸਾਹਿਬ ਨੂੰ ਇਹ ਗੱਲ ਕਹੀ ਹੈ ਕਿ ਤੁਸੀਂ ਇਹ ਜਿਹੜੇ ਆਪਣੇ ਸਾਡੇ ਲੇਬਰ ਯੂਨੀਅਨ ਦੇ ਪ੍ਰਧਾਨ ਹੈ ਰਕੇਸ਼ ਤੁਲੀ ਜੀ, ਉਹਨਾਂ ਨੂੰ ਬੁਲਾ ਕੇ ਗੱਲ ਕਰੋ। ਢਾਈ ਪਰਸੈਂਟ ਆੜ੍ਹਤ ਜੋ ਅਠਵੰਜਾ ਰੁਪਏ ਬਣਦੀ ਹੈ, ਨਹੀਂ ਦੇਵੇਗੀ ਤਾਂ ਉਹਦੀ ਭਰਪਾਈ ਪੰਜਾਬ ਸਰਕਾਰ ਕਰੇਗੀ। ਮੰਤਰੀ ਨੇ ਜੀ ਨੇ ਵੀ ਮੁੱਖ ਮੰਤਰੀ ਦੇ ਬਿਹਾਫ ਤੇ ਕੀਤਾ। ਜਿਹੜਾ ਚਾਬੀਆਂ ਚੁੱਬੀਆਂ ਦੀ ਗੱਲ ਹੈ, ਜੋ ਸਾਡੀ ਮੰਗ ਹੀ ਮੰਨੀ ਗਈ, ਫਿਰ ਚਾਬੀਆਂ ਕਾਹਦੀਆਂ ਇਕੱਠੀਆਂ ਕਰਨੀਆਂ, ਕੰਮ ਕੱਲ੍ਹ ਤੋਂ ਸ਼ੁਰੂ ਕਰ।
ਕਿਸਾਨਾਂ ਦੀ ਮੀਟਿੰਗ ਸੀਗੀ, ਟਾਈਮ ਦਿੱਤਾ ਹੋਇਆ ਸੀ ਇਹਨਾਂ ਨੂੰ। ਪਹਿਲੇ ਇਹਨਾਂ ਨੇ ਆ ਕੇ ਤੇ ਇਕੱਠ ਕੀਤਾ, ਉਹਦੇ ਬਾਅਦ ਆੜ੍ਹਤੀਆਂ ਦੀ ਮੀਟਿੰਗ ਵੀ ਅੰਦਰ ਆਲਰੇਡੀ ਚੱਲ ਰਹੀ ਹੈ। ਮੁੱਖ ਅਧਿਕਾਰੀਆਂ ਦੇ ਨਾਲ, ਵੱਡੇ ਆਲਾ ਅਧਿਕਾਰੀਆਂ ਦੇ ਨਾਲ ਵੀ ਮੁੱਖ ਮੰਤਰੀ ਨੇ ਅੱਜ ਮੀਟਿੰਗ ਲੈਣੀ ਸੀ। ਇਹ ਸਾਰੀਆਂ ਮੀਟਿੰਗਾਂ ਦਾ ਦੌਰ ਜਿਹੜਾ ਝੋਨੇ ਦੀ ਜਿਹੜੀ ਉਪਜ ਹੈਗੀ ਹੈ, ਜਿਹੜੀ ਇਸ ਟਾਈਮ ਕ੍ਰੌਪ ਹੈਗੀ ਹੈ, ਫਸਲ ਹੈਗੀ ਹੈ, ਉਹਦੀ ਚੁਕਾਈ ਨੂੰ ਲੈ ਕੇ ਚੱਲ ਰਹੀ ਹੈ, ਕਿਉਂਕਿ ਪਿਛਲੇ ਦਿਨੀ ਆੜ੍ਹਤੀ ਉਹਨਾਂ ਆਪਣੇ ਤਰੀਕੇ ਦੇ ਨਾਲ ਜਿਹੜੇ ਸੀਗੇ ਉਹ ਧਰਨੇ ਤੇ ਬੈਠੇ ਹੋਏ ਸੀਗੇ ਸਪੇਸ ਦੀ ਪ੍ਰੋਬਲਮ ਨੂੰ ਲੈ ਕੇ, ਕਿ ਸਪੇਸ ਨਹੀਂ ਹੈਗੀ, ਕਿਵੇਂ ਚੁਕਾਈ ਹੋਵੇ, ਕੀ ਹੋਵੇ। ਉਹਦੇ ਤੇ ਕਟਾਰੂ ਚੱਕ ਜਿਹੜੇ ਹੈਗੇ ਨੇ, ਜਿਹੜੇ ਜਿਹੜੇ ਫੂਡ ਐਂਡ ਸਪਲਾਈ ਵਾਲੇ ਮਿਨਿਸਟਰ ਨੇ, ਮੰਤਰੀ ਨੇ, ਉਹਨਾਂ ਨੇ ਆਪਣਾ ਬਿਆਨ ਜਾਰੀ ਕੀਤਾ ਸੀਗਾ ਕੱਲ੍ਹ ਵੀ ਜਿਹੜਾ ਹੈਗਾ, ਕਿਉਂਕਿ ਦੇਖਿਆ ਜਾਏ ਤਾਂ ਜਿਹੜੇ ਪੰਧੇਰ ਹੋਣੀ ਨੇ, ਸਰਵਨ ਸਿੰਘ ਪੰਧੇਰ ਜਿਹੜੇ ਕਿ ਸ਼ੰਭੂ ਬਾਰਡਰ ਤੇ ਬੈਠੇ ਹੋਏ ਨੇ, ਉਹਨਾਂ ਜਥੇਬੰਦੀਆਂ ਨੇ ਵੀ, ਜਿਹੜੇ ਨਾਨ ਪੋਲੀਟੀਕਲ ਜਥੇਬੰਦੀ ਆ, ਉਹ ਵੀ ਆ ਕੇ ਮਿਲ ਕੇ ਗਏ ਨੇ ਅਧਿਕਾਰੀਆਂ ਨੂੰ, ਆਲਾ ਅਧਿਕਾਰੀਆਂ ਨੂੰ। ਉਹਨਾਂ ਨੇ ਕਿਹਾ, ਆਪਣੇ ਮਸਲੇ ਰੱਖੇ, ਆਪਣੇ ਜਿਹੜੀਆਂ ਸੀਗੀਆਂ ਮੰਗਾਂ ਰੱਖੀਆਂ। ਅੱਜ ਜਿਹੜੇ ਹੈਗੇ ਨੇ ਰਾਜੇਵਾਲ ਤੇ ਜਿਹੜੇ ਦੂਸਰਾ ਗਰੁੱਪ ਹੈਗਾ ਸਾਰੇ ਦੇ ਸਾਰੇ, ਉਹ ਇੱਥੇ ਲੱਖੋਵਾਲ ਗਰੁੱਪ, ਉਹ ਅੱਜ ਮੁੱਖ ਮੰਤਰੀ ਨੂੰ ਮਿਲਣ ਆਏ ਸੀਗੇ। ਕਹਿੰਦੇ ਅੱਧੇ ਘੰਟੇ ਦੇ ਕਰੀਬ ਅਸੀਂ ਅੰਦਰ ਰਹੇ ਤੇ ਉੱਥੇ ਸ਼ਡਿਊਲ ਜਿਹੜਾ ਸੀਗਾ ਉਹ ਕਹਿੰਦੇ ਹਜੇ ਨਹੀਂ ਬਣ ਕੇ ਆਇਆ ਤੇ ਸ਼ਡਿਊਲ ਹੋਣ ਦੇ ਬਾਅਦ ਹੀ ਮੀਟਿੰਗ ਕੀਤੀ ਜਾਏਗੀ ਤੇ ਪੰਜਾਬ ਭਵਨ ਮੀਟਿੰਗ ਕਰਨ ਵਾਸਤੇ ਕਹਿ ਦਿੱਤਾ ਗਿਆ। ਅੰਦਰ ਹੁਣ ਆੜ੍ਹਤੀਆਂ ਦੀ ਮੀਟਿੰਗ ਇਸ ਟਾਈਮ ਤੇ ਚੱਲ ਰਹੀ ਹੈ। ਉਹਦੇ ਬਾਅਦ ਆਲਾ ਅਧਿਕਾਰੀਆਂ ਦੀ ਮੀਟਿੰਗ ਜਿਹੜੀ ਹੈ, ਉਹਦੇ ਨਾਲ ਉਹਨਾਂ ਨਾਲ ਵੀ ਮੀਟਿੰਗ ਜਿਹੜੀ ਮੁੱਖ ਮੰਤਰੀ ਨੇ ਲੈਣੀ ਹੈ। ਝੋਨੇ ਦੀ ਉਪਜ ਦੀ ਚੁਕਾਈ ਨੂੰ ਲੈ ਕੇ ਲਗਾਤਾਰ ਕਿਸਾਨ ਆਪਣੀ ਗੱਲ ਰੱਖ ਰਹੇ ਨੇ ਔਰ ਉਧਰ ਜਿੱਥੋਂ ਤੱਕ ਸਰਕਾਰੀ ਜਿਹੜੇ ਸਾਈਡ ਹੈਗੀ, ਉਧਰੋਂ ਵੀ ਜਿਹੜੀਆਂ ਗੱਲਾਂ ਬਾਤਾਂ ਆ ਰਹੀਆਂ ਨੇ, ਉਹ ਬਾਰ-ਬਾਰ ਇਹੀ ਗੱਲਾਂ ਆ ਰਹੀਆਂ ਨੇ ਕਿ ਸਰਕਾਰ ਜਿਹੜੀ ਹੈ ਹਰ ਮੁਮਕਿਨ ਕੋਸ਼ਿਸ਼ ਕਰ ਰਹੀ ਹੈ ਕਿ ਝੋਨੇ ਦਾ ਜਿਹੜਾ ਹੈਗਾ ਉਹ ਇੱਕ ਇੱਕ ਦਾਣਾ ਜਿਹੜਾ ਉਹ ਮੰਡੀਆਂ ਦੇ ਵਿੱਚ ਪਹੁੰਚਾਇਆ ਜਾਏ ਔਰ ਸਹੀ ਰੇਟਾਂ ਤੇ ਚੱਕਿਆ ਜਾਏ। ਪਰ ਹਜੇ ਜਦੋਜਹਿਦ ਜਾਰੀ ਹੈ, ਕਿਉਂਕਿ ਅੱਜ ਕਿਸਾਨ ਜਿਹੜੇ ਨੇ, ਕੱਲ੍ਹ ਜਿਸ ਤਰੀਕੇ ਦੇ ਨਾਲ ਮੀਟਿੰਗਾਂ ਹੋਈਆਂ, ਅੱਜ ਫੇਰ ਮੀਟਿੰਗਾਂ ਦਾ ਦੌਰ ਚੱਲ ਰਿਹਾ ਹੈ। ਉਸ ਤਰੀਕੇ ਦੇ ਨਾਲ ਲਗਾਤਾਰ ਤੁਹਾਨੂੰ ਦੱਸ ਦਈਏ ਕਿ ਆੜ੍ਹਤੀਆਂ ਦੀ ਵੀ ਇੱਕ ਜਿਹੜੀ ਵਿੱਚ ਸ਼ਮੂਲੀਅਤ ਹੁੰਦੀ ਹੈ ਜਾਂ ਉਹਨਾਂ ਦਾ ਇੱਕ ਪਾਰਟਿਸਿਪੇਸ਼ਨ ਜਾਂ ਉਹਨਾਂ ਦਾ ਜਿਹੜੀ ਇੱਕ ਰੋਲ ਹੈਗਾ, ਉਹਨੂੰ ਲੈ ਕੇ ਆੜ੍ਹਤੀਏ ਵੀ ਮੀਟਿੰਗ ਕਰਨ ਆਏ, ਕਿਸਾਨ ਜਥੇਬੰਦੀਆਂ ਮੀਟਿੰਗ ਕਰ ਰਹੀਆਂ ਨੇ, ਆਲਾ ਅਧਿਕਾਰੀਆਂ ਨਾਲ ਵੀ ਡਿਸਕਸ਼ਨ ਕੀਤੀ ਜਾਏਗੀ। ਤੇ ਹਾਲ ਫਿਲਹਾਲ ਦੇ ਲਈ ਜਿਹੜਾ ਮੀਟਿੰਗ ਹੈਗਾ ਪੰਜਾਬ ਭਵਨ ਦੇ ਵਿੱਚ ਕਿਸਾਨਾਂ ਨਾਲ ਕੀਤੀ ਜਾਏਗੀ ਔਰ ਕਿਸਾਨ ਕਹਿ ਕੇ ਗਏ ਨੇ ਕਿ ਅਸੀਂ ਸਿਰਫ ਤੇ ਸਿਰਫ ਮੁੱਖ ਮੰਤਰੀ ਦੇ ਨਾਲ ਮੀਟਿੰਗ ਕਰਾਂਗੇ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi.
ਸਭ ਤੋਂ
ਜੀ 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 ਖੁੱਡੀਆਂ ਸਾਹਿਬ, ਕੀ ਰਿਹਾ ਮੀਟਿੰਗ ਦੇ ਵਿੱਚ?
ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਤੁਸੀਂ ਬਹੁਤ ਸਤਿਕਾਰਯੋਗ ਹੋ। ਸਾਡੀ ਸਾਰੀ ਗੱਲ ਨੂੰ ਸਾਰੇ ਪੰਜਾਬ ਵਿੱਚ ਜਾਣਾ ਹੁੰਦਾ ਹੈ, ਦੁਨੀਆ ਵਿੱਚ ਜਾਣਾ ਹੁੰਦਾ ਹੈ। ਅੱਜ ਜਿਹੜੀ ਆੜ੍ਹਤੀਆ ਯੂਨੀਅਨ ਨਾਲ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ ਦੀ ਅਗਵਾਈ ਵਿੱਚ ਮੀਟਿੰਗ ਹੋਈ, ਵਿੱਚ ਅਫਸਰ ਸਾਹਿਬਾਨ ਵੀ ਸਨ। ਉਹਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਉਹਨਾਂ ਦਾ ਕਈ ਮੰਗਾਂ, ਕਈ ਮਾਮਲੇ ਲਟਕਦੇ ਆ ਰਹੇ ਸਨ। ਉਹਨਾਂ ਦੀ ਖੁੱਲ੍ਹ ਕੇ ਵਿਚਾਰ ਹੋਈ। ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਉਹਨਾਂ ਨੂੰ ਪੂਰਨ ਵਿਸ਼ਵਾਸ ਦਿੱਤਾ। ਵੱਡੀ ਜਿਹੜਾ ਅੜਿੱਕਾ ਸੀਗਾ ਜਿਹੜੀ ਢਾਈ ਪਰਸੈਂਟ ਆੜ੍ਹਤ ਦਾ, ਉਹਦੇ ਤੇ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਕਿਹਾ ਵੀ ਇਹ ਸੈਂਟਰ ਵੱਲੋਂ ਪਹਿਲਾਂ ਜਿਹੜੀ ਬਣਦੀ ਆ, ਉਹਨਾਂ ਨੇ ਕਿਉਂ ਰੋਕੀ ਆ, ਆਪਾਂ ਉਹ ਪਤਾ ਕਰਦੇ ਆ, ਉਹਦੀ ਲੜਾਈ ਲੜਦੇ ਆ। ਜੇ ਉਹਦੇ ਵਿੱਚ ਕੋਈ ਕਮੀ ਰਹਿ ਗਈ ਤਾਂ ਉਹ ਪੰਜਾਬ ਸਰਕਾਰ ਉਹਦੀ ਭਰਪਾਈ ਜਿਹੜੀ ਇਸ ਸੀਜ਼ਨ ਦੇ ਨਾਲ ਹੀ ਕਰ ਦੇਊਗੀ।
ਪਰ ਅ, ਜਿਹੜੇ ਅੱਜ ਕਿਸਾਨਾਂ ਨਾਲ ਵੀ ਕੁਝ ਮੀਟਿੰਗ ਹੋਈ, ਉਹਨਾਂ ਬਾਰੇ ਕੁਝ?
ਮੈਂ ਜਦੋਂ ਆਇਆ ਸੀ, ਜਿਹੜੀ ਮੀਟਿੰਗ ਸੀ ਇਹ ਆੜ੍ਹਤੀਆ ਯੂਨੀਅਨ ਦੀ ਸੀ, ਮੈਂ ਥੋੜਾ ਲੇਟ ਹੋ ਗਿਆ।
ਖੁੱਡੀਆਂ ਸਾਹਿਬ, ਆੜ੍ਹਤੀਆਂ ਨੇ ਹੁਣ ਹੜਤਾਲ ਜਿਹੜੀ ਕੀ ਆ ਉਹ ਖਤਮ ਕਰਨ ਦਾ ਐਲਾਨ ਕੀਤਾ ਕਿ ਨਹੀਂ?
ਉਹਨਾਂ ਨੇ ਹਾਂ ਹੜਤਾਲੀ, ਉਹਨਾਂ ਦੇ ਪ੍ਰਧਾਨ ਵਿਜੇ ਕਾਲੜਾ ਜੀ ਤੇ ਸਾਰੇ ਜਿਹੜੇ ਅਹੁਦੇਦਾਰ ਸਾਹਿਬਾਨ ਸਨ, ਜ਼ਿਲ੍ਹਿਆਂ ਦੇ ਵੀ ਕੁਝ ਪ੍ਰਧਾਨ ਸਨ, ਉਹਨਾਂ ਨੇ ਅੱਜ ਤੋਂ ਜਿਹੜੀ ਉਹ ਹੜਤਾਲ ਖਤਮ ਕਰ ਦਿੱਤੀ ਹੈ।
ਅਗਰ ਖੁੱਡੀਆਂ ਸਾਹਿਬ ਕੇਂਦਰ ਨਹੀਂ ਦਿੰਦਾ ਢਾਈ ਪਰਸੈਂਟ ਤਾਂ ਪੰਜਾਬ ਸਰਕਾਰ ਦਊਗੀ?
ਉਹਦੀ ਭਰਪਾਈ ਪੰਜਾਬ ਸਰਕਾਰ ਕਰੂ, ਕਮੀ ਰਹੂਗੀ ਜਿਹੜੀ।
ਹੂੰ
ਜਿਹੜੀ ਖਰੀਦ ਝੋਨੇ ਦੀ ਆ,
ਖੁੱਡੀਆਂ ਸਾਹਿਬ, ਕਿਸਾਨ ਵੀ ਜਿਹੜੇ ਨੇ ਕਿਤੇ ਨਾ ਕਿਤੇ ਮੀਟਿੰਗ ਲਈ ਹੱਲੇ ਵੀ ਉਡੀਕ ਕਰ ਰਹੇ ਕਿ ਸਵੇਰੇ ਕਿਸਾਨ ਵੀ ਆ ਗਏ, ਆੜ੍ਹਤੀ ਵੀ ਆ ਗਏ, ਪ੍ਰਸ਼ਾਸਨ ਨਾਲ ਵੀ ਮੁਲਾਕਾਤ, ਕ- ਇਕੱਠਾ ਸਭ ਸਾਰਾ ਇਹ ਕਹਿ ਲਈਏ ਕਿ ਝੋਨੇ ਦੀ ਖਰੀਦ ਨੂੰ ਲੈ ਕੇ ਸਾਰੇ ਜਿਹੜੇ ਇਕੱਠੇ ਹੋ ਗਏ ਇੱਕ ਵਾਰੀ ਆ ਗਏ।
ਸਾਰੇ ਮਸਲੇ ਅੱਜ ਹੱਲ ਹੋ ਗਏ ਨੇ।
ਖੁੱਡੀਆਂ ਸਾਹਿਬ, ਡੀਏਪੀ ਦੀ ਵੀ ਕਿ ਜ਼ਿਕਰ ਕਰਿਆ ਕਿਹਾ ਜਾਏ ਕਿ ਡੀਏਪੀ ਦੀ ਵੀ ਘਾਟ ਹੈ, ਕਿਉਂਕਿ ਕਟਾਈ ਤੋਂ ਬਾਅਦ ਨਾਲ ਹੀ ਕਣਕ ਦੀ ਬਿਜਾਈ ਹੈ।
ਪਰ ਮੈਂ ਤਾਂ ਇਸ ਗੱਲ ਦਾ ਮੈਂ ਪਹਿਲਾਂ ਵੀ ਵਿਸ਼ਵਾਸ ਦਿੱਤਾ, ਕਿਉਂ ਇਸ ਗੱਲ ਨੂੰ ਕੀਤਾ ਜਾਂਦਾ, ਸਾਡੇ ਕੋਲੇ ਡੀਏਪੀ ਪੂਰੀ ਹੈ ਤੇ ਪੂਰੀ ਪ੍ਰਦਾਨ ਕਰਾਂਗੇ।
ਹੂੰ ਨਿਰਵ
ਕਿਸਾਨ ਕਹਿੰਦਾ ਅਸੀਂ ਮੀਟਿੰਗ ਕਰਾਂਗੇ ਤਾਂ ਮੁੱਖ ਮੰਤਰੀ ਸਾਹਿਬ ਨਾਲ ਕਰਾਂਗੇ, ਕਿਸੇ ਅਫਸਰ ਨਾਲ ਨਹੀਂ ਕਰਾਂਗੇ।
ਸਰ, ਸਾਹਮਣੇ ਦੇਖ ਕੇ।
ਮੈਨੂੰ ਇਸ ਵੇਖੋ, ਇਸ ਗੱਲ ਦਾ ਮੇਰੇ ਜਿਹੜੀ ਜਿਹੜੀ ਗੱਲ ਦਾ ਮੈਨੂੰ ਪਤਾ ਸੀ ਜਿਸ ਵਿੱਚ ਮੈਂ ਆਇਆ, ਮੈਂ ਤੁਹਾਡੇ ਨਾਲ ਸਾਰੀ ਪੂਰੀ ਇਮਾਨਦਾਰੀ ਇਮਾਨਦਾਰੀ ਨਾਲ ਨਿਪਟਾਤੀ ਹੈ।
ਉਹ ਕਿਸਾਨਾਂ ਨਾਲ ਮੀਟਿੰਗ ਹੈ ਅੱਗੇ ਹੁਣ ਖੁੱਡੀਆਂ ਸਾਹਿਬ ਕਿ ਨਹੀਂ ਤੁਹਾਡੀ?
ਮੇਰੇ ਖਿਆਲ ਜੇ ਕੋਈ ਲੋੜ ਹੋਈ ਤਾਂ ਜ਼ਰੂਰ ਮੈਂ ਕਰ ਲੂੰਗਾ, ਮੈਨੂੰ ਕਿਸੇ ਗੱਲ ਦੀ ਨਹੀਂ, ਚਾਹੇ ਕੋਈ ਵੀ।
ਉਹ ਪੰਜਾਬ ਭਵਨ ਦੇ ਵਿੱਚ ਵੇਟ ਕਰ ਰਹੇ ਨਾ ਕਿਸਾਨ, ਇੱਥੋਂ ਗਏ ਸੀ ਪੰਜਾਬ ਭਵਨ, ਜਾ ਰਹੇ ਉੱਥੇ ਜੀ?
ਹਾਂਜੀ, ਹਾਂ ਮੈਂ ਉੱਥੇ ਕਰ ਲੈਣਾ, ਮੈਂ ਕਰ ਲੈਣਾ ਜੀ ਉੱਥੇ।
Gurmeet Singh Khudian ਜਿਹੜੇ ਕਿ ਖੇਤੀ ਮੰਤਰੀ ਨੇ, ਉਹਨਾਂ ਨੇ ਇਸ ਟਾਈਮ ਮੀਟਿੰਗ ਲੈ ਕੇ ਆਏ ਨੇ ਆੜ੍ਹਤੀਆਂ ਦੇ ਨਾਲ। ਉਹਨਾਂ ਨੇ ਕਿਹਾ ਕਿ ਆੜ੍ਹਤੀਆਂ ਦੇ ਜਿੰਨੇ ਵੀ ਮਸਲੇ ਸੀਗੇ ਸਾਰੇ ਦੇ ਸਾਰੇ ਅੱਜ ਮੰਨ ਲਿੱਤੇ ਗਏ ਹੈ। ਬਹੁਤ ਹੀ ਤਰੀਕੇ ਦੇ ਨਾਲ ਮੀਟਿੰਗ ਹੋਈ ਹੈ, ਕਾਫੀ ਲੰਬੀ ਚੌੜੀ ਮੀਟਿੰਗ ਸੀਗੀ ਤੇ ਉਹਨਾਂ ਨੇ ਕਿਹਾ ਕਿ ਆੜ੍ਹਤੀਆਂ ਦੀ ਜੇ ਗੱਲ ਕੀਤੀ ਜਾਏ ਤਾਂ ਜਿਹੜੀ ਮੀਟਿੰਗ ਹੈਗੀ ਹੈ ਉਹ ਇਸ ਟਾਈਮ ਓਵਰ ਹੋ ਗਈ ਹੈ ਔਰ ਮੀਟਿੰਗ ਜਿਹੜੀ ਹੈ ਉਹ ਪ੍ਰੋਪਰ ਜਿਹੜੀ ਕੀਤੀ ਗਈ ਹੈ ਔਰ ਉਸ ਦੇ ਨਾਲ ਹੀ ਸਾਰਾ ਦਾ ਸਾਰਾ ਜਿਹੜਾ ਜੋ ਵੀ ਉਹਨਾਂ ਦੇ ਮਸਲੇ ਸੀਗੇ, ਉਹ ਹੱਲ ਹੋ ਗਏ ਨੇ। ਉਹਨਾਂ ਨੇ ਕਿਹਾ ਕਿ ਤਕਰੀਬਨ ਜਿਹੜੇ ਚਾਹੇ ਕਿਸਾਨਾਂ ਦੇ ਮਸਲੇ ਸੀ, ਚਾਹੇ ਉਹ ਆੜ੍ਹਤੀਆਂ ਦੇ ਮਸਲੇ ਸੀਗੇ ਪਿਛਲੇ ਦਿਨਾਂ ਦੇ ਵਿੱਚ, ਔਰ ਆੜ੍ਹਤੀਆਂ ਦੀ ਹੜਤਾਲ ਜਿਹੜੀ ਸੀ ਉਹ ਵੀ ਉਹਨਾਂ ਨੇ ਚੱਕ ਦਿੱਤੀ ਹੈ, ਉਹ ਵੀ ਬੰਦ ਕਰ ਦਿੱਤੀ ਹੈ। ਇਹਨਾਂ ਸਾਰੀਆਂ ਗੱਲਾਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਹੁਣ ਮਾਮਲਾ ਬਿਲਕੁਲ ਠੀਕ ਠਾਕ ਹੋ ਗਿਆ ਔਰ ਜਿਹੜੀ ਝੋਨੇ ਦੀ ਚੁਕਾਈ ਹੈ ਉਹ ਤਰੀਕੇ ਦੇ ਨਾਲ, ਪ੍ਰੋਪਰ ਤਰੀਕੇ ਦੇ ਨਾਲ ਹੁਣ ਕੀਤੀ ਜਾਵੇਗੀ। ਪੰਜਾਬ ਸਰਕਾਰ ਦੇ ਵੱਲੋਂ ਵੀ ਕਹਿ ਦਿੱਤਾ ਗਿਆ, ਕਿਉਂਕਿ ਥੋੜ੍ਹੀ ਦੇਰ ਪਹਿਲੇ ਹੀ ਜਿਹੜੇ ਕਿਸਾਨਾਂ ਵੱਲੋਂ ਕਿਹਾ ਗਿਆ ਸੀਗਾ ਕਿ ਅਸੀਂ ਮੀਟਿੰਗ ਕਰਾਂਗੇ ਔਰ ਅਸੀਂ ਸੀਐਮ ਨਾਲ ਮੀਟਿੰਗ ਕਰਾਂਗੇ, ਪਰ ਉਸ ਦੇ ਬਾਵਜੂਦ ਜਿਹੜਾ ਹੈਗਾ।
ਗੱਲ ਇਹ ਕਿ ਅੱਜ ਦੀ ਮੀਟਿੰਗ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਸਾਹਿਬ, ਉਹਨਾਂ ਦੇ ਨਾਲ ਸਰਦਾਰ Gurmeet Singh Khudian ਜੀ, ਸਾਡੇ ਬਹੁਤ ਹੀ ਮਾਣਯੋਗ ਚੀਫ ਸੈਕਟਰੀ ਸਾਹਿਬ ਸ਼੍ਰੀ ਅਨੁਰਾਗ ਵਰਮਾ ਜੀ, ਸ਼੍ਰੀ ਕੈਪਸਨਾ ਜੀ, ਸਾਡੇ ਜਿਹੜੇ principal secretary, chief principal secretary ਉਹ ਅਤੇ ਹੋਰ ਸਾਰੇ ਅਫੀਸਰ ਸਾਹਿਬਾਨ, ਪ੍ਰੋਕਿਉਰਮੈਂਟ ਏਜੰਸੀਆਂ ਦੇ ਜੀਐਮਐਫਸੀਆਈ, ਸੈਕਟਰੀ ਮੰਡੀ ਬੋਰਡ ਤੇ ਹੋਰ ਅਧਿਕਾਰੀ ਉਸ ਮੀਟਿੰਗ ਦੇ ਵਿੱਚ ਸ਼ਿਰਕਤ ਕੀਤੀ ਹੈ। ਉਹਨਾਂ ਦੇ ਨਾਲ ਡੀਜੀਪੀ ਸਾਡੇ ਜਿਹੜੇ ਨਹੀਂ ਨਹੀਂ ਇੰਟੈਲੀਜੈਂਸ, ਉਹ ਵੀ ਮੀਟਿੰਗ ਦੇ ਵਿੱਚ ਸ਼ਾਮਲ ਸਨ। ਬੜੇ ਚੰਗੇ ਮਾਹੌਲ ਦੇ ਵਿੱਚ ਗੱਲਬਾਤ ਹੋਈ ਹੈ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਆਪਦਾ ਪੱਖ ਦੱਸਿਆ ਕਿ ਸਾਡੀ ਜਿਹੜੀ ਆੜ੍ਹਤ ਹੈ ਉਹ ਢਾਈ ਪਰਸੈਂਟ Punjab Mandi Board ਦਾ ਐਕਟ, ਏਪੀਐਮਸੀ ਐਕਟ ਜੋ ਤੁਹਾਡਾ ਬਣਾਇਆ, ਉਹਦੇ ਮੁਤਾਬਕ ਢਾਈ ਪਰਸੈਂਟ ਪਿਛਲੇ ਉੱਨੀ ਸੌ ਇਕਾਹਠ ਤੋਂ ਲੈ ਕੇ ਸਾਨੂੰ ਪਹਿਲਾਂ ਡੇਢ ਪਰਸੈਂਟ ਸੀ, ਫਿਰ ਦੋ ਪਰਸੈਂਟ ਹੋ ਗਈ, ਫਿਰ ਢਾਈ ਪਰਸੈਂਟ ਹੋ ਗਈ ਤੇ ਉਹ ਪੰਜਾਬ ਸਰਕਾਰ ਦੇ ਰਹੇ ਅਸੀਂ ਲੈਂਦੇ ਰਹੇ, ਪੰਜਾਬ ਸਰਕਾਰ ਕੇਂਦਰ ਤੋਂ ਲੈਂਦੀ ਰਹੀ, ਪਰ ਉੱਨੀ ਵੀਹ ਦੇ ਵਿੱਚ ਕੇਂਦਰ ਸਰਕਾਰ ਨੇ ਸਾਡੀ ਉਹ ਫਰੀਜ਼ ਕਰਤੀ ਹੈ। ਅਸੀਂ ਪੰਤਾਲੀ ਰੁਪਏ ਕੁਇੰਟਲ ਤੇ ਕੰਮ ਕਰਨ ਨੂੰ ਤਿਆਰ ਨਹੀਂ ਪੰਜਾਬ ਦੀਆਂ ਮੰਡੀਆਂ। ਅਸੀਂ ਕਿਸਾਨ ਹਿਤੈਸ਼ੀ ਲੋਕ ਹਾਂ, ਕਿਸਾਨ ਦੇ ਵਾਸਤੇ ਸਾਡਾ ਜਾਨ ਵੀ ਕੁਰਬਾਨ ਕਰ ਦਿੰਦੇ ਹਾਂ, ਸਾਡਾ ਨੌ ਮਾਸ ਦਾ ਰਿਸ਼ਤਾ, ਪਰ ਮਜਬੂਰੀ 'ਚ ਸਾਨੂੰ ਕਿਸਾਨ ਜੋ ਪਰੇਸ਼ਾਨ ਹੋ ਰਿਹਾ ਪੰਜਾਬ ਦਾ, ਸਾਨੂੰ ਉਹਦਾ ਦੁੱਖ ਹੈ, ਪਰ ਸਾਡੇ ਬੱਚਿਆਂ ਦੀ ਜੋ ਰੋਟੀ ਰੋਜੀ ਹੈ ਉਹ ਖੋਹੀ ਜਾ ਰਹੀ ਹੈ। ਇਸ ਕਰਕੇ ਅਸੀਂ ਇਹ ਕੰਮ ਬੰਦ ਕੀਤਾ, ਕਿਉਂਕਿ ਜਿਹੜਾ ਸਾਨੂੰ ਪੰਤਾਲੀ ਛਿਆਲੀ ਰੁਪਏ ਕੁਇੰਟਲ ਮਿਲਦਾ ਹੈ, ਉਹਦੇ ਵਿੱਚੋਂ ਬਹੁਤ ਸਾਰਾ ਪੈਸਾ ਸ਼ਾਰਟੇਜ ਦੇ ਰੂਪ 'ਚ ਤੁਹਾਡੀਆਂ ਏਜੰਸੀਆਂ ਸਾਡੇ ਤੋਂ ਕੱਟ ਲੈਂਦੀਆਂ ਨਜਾਇਜ਼ ਤੌਰ ਤੇ, ਉਹਦੀ ਕੋਈ ਸੁਣਵਾਈ ਨਹੀਂ। ਉਸ ਤੋਂ ਬਾਅਦ ਜਿਹੜਾ ਡਾਲਾ ਸਿਸਟਮ ਹੈ ਜਾਂ ਜਿਹੜਾ ਸਾਡੇ ਟਰੱਕਾਂ ਦੇ ਵਿੱਚ ਠੇਕੇਦਾਰਾਂ ਨੂੰ, ਉਹਨਾਂ ਲੋਕਾਂ ਨੂੰ ਠੇਕੇ ਦੇ ਦਿੱਤੇ ਜਾਂਦੇ ਆ ਸਰਕਾਰੀ ਇਸ਼ਾਰਿਆਂ ਤੇ, ਉਹ ਪੋਲੀਟੀਕਲੀ ਜਿਹੜੀ ਇੰਟਰਫੇਰੈਂਸ ਕਰਕੇ ਤੇ ਸਾਨੂੰ ਆਪਦੇ ਕੋਲੋਂ ਮਾਲ ਚੁਕਾਉਣਾ ਪੈਂਦਾ ਕਿਸਾਨ ਦੇ ਵਾਸਤੇ ਜਗ੍ਹਾ ਬਣਾਉਣ ਨੂੰ। ਤੇ ਸਾਡੀਆਂ ਸਾਰੀਆਂ ਗੱਲਾਂ ਈਪੀਐਫ ਦਾ ਮੁੱਦਾ ਉਠਾਇਆ ਗਿਆ। ਖਾਸ ਕਰਕੇ ਅਸੀਂ ਮੁੱਦਾ ਉਠਾਇਆ ਕਿ ਜਿਹੜੇ ਮੰਡੀਆਂ 'ਚ ਕੰਮ ਕਰਦੇ ਮਜ਼ਦੂਰ ਹੈ, ਉਹਨਾਂ ਦੀ ਮਜ਼ਦੂਰੀ ਪੰਜਾਬ ਤੇ ਹਰਿਆਣੇ ਨਾਲ ਵਿਤਕਰਾ ਕੀਤਾ ਜਾ ਰਿਹਾ। ਜੋ ਹਰਿਆਣੇ ਦਾ ਮਜ਼ਦੂਰ ਕੰਮ ਕਰਦਾ ਉਹੀ ਜਿਹੜਾ ਫੰਕਸ਼ਨ ਹੈ ਉਹ ਪੰਜਾਬ ਦਾ ਮਜ਼ਦੂਰ ਕਰਦਾ, ਪਰ ਇਹਦੇ ਨਾਲ ਵਿਤਕਰਾ ਕਿਉਂ? ਬੇਸ਼ੱਕ ਉਹ ਐਨਸੀਆਰ ਚਾਹੁੰਦਾ, ਸਾਡਾ ਇਸ ਗੱਲ ਦਾ ਮੁੱਦਾ ਨਹੀਂ, ਕੰਮ ਤੇ ਮਜ਼ਦੂਰ ਨੇ ਕੰਮ ਕਰਨਾ, ਚਾਹੇ ਦਿੱਲੀ ਕਰਾ ਲਓ, ਚਾਹੇ ਪੰਜਾਬ ਕਰਾ ਲਓ, ਚਾਹੇ ਹਰਿਆਣਾ ਕਰਾ ਲਓ। ਤਾਂ ਮੁੱਖ ਮੰਤਰੀ ਸਾਹਿਬ ਨੇ ਚੀਫ ਸੈਕਟਰੀ ਸਾਹਿਬ ਨੂੰ ਇਹ ਗੱਲ ਕਹੀ ਹੈ ਕਿ ਤੁਸੀਂ ਇਹ ਜਿਹੜੇ ਆਪਣੇ ਸਾਡੇ ਲੇਬਰ ਯੂਨੀਅਨ ਦੇ ਪ੍ਰਧਾਨ ਹੈ ਰਕੇਸ਼ ਤੁਲੀ ਜੀ, ਉਹਨਾਂ ਨੂੰ ਬੁਲਾ ਕੇ ਗੱਲ ਕਰੋ। ਉਹ ਸ਼ਾਇਦ ਅੱਜ ਜਾਂ ਸਵੇਰੇ ਮੀਟਿੰਗ ਹੋਏਗੀ। ਸੋ ਅੱਜ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਜਿਹੜੀ ਮੇਨ ਮੁੱਦਾ ਢਾਈ ਪਰਸੈਂਟ ਦਾ ਸੀ, ਉਹਨਾਂ ਨੇ ਸਾਰੇ ਸਾਡੇ ਆੜ੍ਹਤੀ ਤਕਰੀਬਨ ਬਵੰਜਾ ਦੇ ਕਰੀਬ ਸਾਡੇ ਪੰਜਾਬ ਦੇ ਜ਼ਿਲ੍ਹਾ ਪ੍ਰਧਾਨ ਤੇ ਜਿਹੜੇ ਪੰਜਾਬ ਦੇ ਆਫਿਸ ਬੈਰਰ ਸਾਹਿਬਾਨ ਮੇਰੇ ਸਾਥੀ ਮੇਰੇ ਨਾਲ ਖੜੇ ਆ, ਪੂਰੇ ਪੰਜਾਬ ਚੋਂ ਮਾਲਵਾ, ਮਾਝਾ ਤੇ ਦੁਆਬਾ, ਮੈਂ ਹਰੇਕ ਥਾਂ ਤੋਂ ਇੱਕ ਇੱਕ ਦੋ ਦੋ ਮੈਂਬਰ ਸੱਦਣ ਦੀ ਕੋਸ਼ਿਸ਼ ਕੀਤੀ ਹੈ। ਹੋ ਸਕਦਾ ਬਹੁਤ ਸਾਰੇ ਸਾਥੀ ਰਹਿ ਗਏ ਹੋਣ, ਮੈਂ ਉਹਨਾਂ ਤੋਂ ਹੱਥ ਜੋੜ ਕੇ ਮਾਫੀ ਮੰਗਦਾ ਤੁਹਾਡੇ ਮਾਧਿਅਮ ਰਾਹੀਂ। ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਅਸੀਂ ਜਦੋਂ ਝੋਨੇ ਦੀ ਪ੍ਰੋਕਿਉਰਮੈਂਟ ਹੋ ਜਾਏਗੀ, ਉਹਦੇ ਵਾਸਤੇ ਅਸੀਂ ਤੁਹਾਡੀ ਲੜਾਈ ਲੜਾਂਗੇ ਕੇਂਦਰ ਸਰਕਾਰ ਨਾਲ। ਜੇ ਕੇਂਦਰ ਸਰਕਾਰ ਢਾਈ ਪਰਸੈਂਟ ਆੜ੍ਹਤ ਜੋ ਅਠਵੰਜਾ ਰੁਪਏ ਬਣਦੀ ਹੈ ਨਹੀਂ ਦੇਵੇਗੀ ਤਾਂ ਉਹਦੀ ਭਰਪਾਈ ਪੰਜਾਬ ਸਰਕਾਰ ਕਰੇਗੀ। ਉਹ ਮੇਰਾ ਖਿਆਲ ਮੇਰੇ ਆਉਣ ਤੋਂ ਪਹਿਲਾਂ ਸਰਦਾਰ Gurmeet Singh Khudian ਜੀ ਇਹ ਤੁਹਾਡੇ ਕੋਲ ਲੰਘ ਕੇ ਗਏ, ਉਹ ਸ਼ਾਇਦ ਕਹਿ ਕੇ ਗਏ ਵੀ ਆਹ ਫੈਸਲਾ, ਪਰ ਸ਼ਾਮ ਤੱਕ ਜਦੋਂ ਪ੍ਰੈਸ ਨੋਟ ਜਾਰੀ ਹੋ ਜਾਵੇ, ਅਸੀਂ ਕੱਲ੍ਹ ਤੋਂ ਆਪਦੀਆਂ ਮੰਡੀਆਂ ਦੇ ਵਿੱਚ ਕੰਮ ਕਰਨਾ ਸ਼ੁਰੂ ਕਰ ਦਿਆਂਗੇ।
ਹੜਤਾਲ ਵਾਪਸ ਲੈ ਰਹੇ ਹੋ ਜੀ?
ਕੱਲ੍ਹ ਤੋਂ ਕਰਾਂਗੇ, ਕੱਲ੍ਹ ਤੋਂ।
ਕੱਲ ਤੋਂ ਵਾਪਸ ਲੈ
ਅੱਜ ਮਜ਼ਦੂਰਾਂ ਨਾਲ ਗੱਲਬਾਤ ਹੋ ਜੇ ਤੇ ਨਾਲੇ ਪ੍ਰੈਸ ਨੋਟ ਆ ਜਾਏ ਸਰਕਾਰ ਦਾ, ਸਰਕਾਰੀ ਪ੍ਰੈਸ ਨੋਟ ਜਾਰੀ ਹੋਣ ਤੋਂ ਬਾਅਦ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਵਾਇਆ, ਉਹ ਪ੍ਰੈਸ ਨੋਟ ਤੁਹਾਡੇ ਤੱਕ ਆ ਜਾਵੇ ਕਿ ਜੇ ਆੜ੍ਹਤੀਆਂ ਦੀ ਆੜ੍ਹਤ ਕੇਂਦਰ ਸਰਕਾਰ ਨਾ ਦਿੱਤੀ ਤੇ ਪੰਜਾਬ ਸਰਕਾਰ ਭਰਪਾਈ ਕਰੂਗੀ। ਉਸ ਤੋਂ ਬਾਅਦ ਕੱਲ੍ਹ ਤੋਂ ਅਸੀਂ ਮੰਡੀਆਂ 'ਚ ਕੰਮ ਸ਼ੁਰੂ ਕਰ ਦਿਆਂਗੇ। ਜੇ
ਕਾਲੜਾ ਸਾਹਿਬ, ਜਿੰਦੇ ਲਾਉਣ ਦੀ ਗੱਲ ਹੋਈ ਸੀ, ਜਿਹੜੀ ਦੁਕਾਨਾਂ ਬੰਦ ਕਰਨ ਦੀ ਗੱਲ।
ਦੇਖੋ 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 ਮੇਰੀ ਗੱਲ, ਜਿਹੜਾ ਤੂੰ ਕਹਿੰਦਾ ਨਾ ਆਇਆ, ਜੇ ਇੱਕ ਮੁੱਖ ਮੰਤਰੀ ਤੇ ਭਰੋਸਾ ਨਹੀਂ, ਫਿਰ ਮੁੱਖ ਅਸੀਂ ਭਰੋਸਾ ਕਿੱਥੇ ਕਰੀਏ? ਸਾਨੂੰ ਭਰੋਸਾ ਕੀ ਕਹਿ ਗਏ ਨੇ?
ਖੇਤੀਬਾੜੀ ਮੰਤਰੀ ਕਹਿ ਕੇ ਗਏ ਨੇ ਖੁੱਡੀਆਂ ਸਾਹਿਬ, ਕਹਿੰਦੇ ਅਸੀਂ ਭਰਪਾਈ ਕਰਾਂਗੇ ਅਗਰ ਕੋਈ ਕਮੀ ਪੇਸ਼ੀ ਰਹੀ।
ਚਲੋ ਜੋ ਪ੍ਰੈਸ ਨੋਟ ਤੁਹਾਡੇ ਕੋਲ ਆ ਗਿਆ, ਇੱਕ ਮੰਤਰੀ ਦਾ ਆ ਗਿਆ, ਮੰਤਰੀ ਨੇ ਜੀ ਨੇ ਵੀ ਮੁੱਖ ਮੰਤਰੀ ਦੇ ਬਿਹਾਫ ਤੇ ਕੀਤਾ। ਜਿਹੜਾ ਚਾਬੀਆਂ ਚੁੱਬੀਆਂ ਦੀ ਗੱਲ ਹੈ, ਜੋ ਸਾਡੀ ਮੰਗ ਹੀ ਮੰਨੀ ਗਈ, ਫਿਰ ਚਾਬੀਆਂ ਕਾਹਦੀਆਂ ਇਕੱਠੀਆਂ ਕਰਨੀਆਂ? ਕੰਮ ਕੱਲ੍ਹ ਤੋਂ ਸ਼ੁਰੂ ਕਰਾਂਗੇ। ਧੰਨਵਾਦ, ਜੈ ਹਿੰਦ।
ਇਹ ਕਾਲੜਾ ਜੋ ਕਿ ਪੰਜਾਬ ਆੜ੍ਹਤੀ ਯੂਨੀਅਨ ਦੇ ਪ੍ਰਧਾਨ ਸਨ, ਉਹਨਾਂ ਨੇ ਗੱਲਬਾਤ ਕੀਤੀ ਹੈ। ਢਾਈ ਪਰਸੈਂਟ ਆੜ੍ਹਤ ਦੀ ਗੱਲ ਜਿਹੜੀ ਹੈ ਲਗਾਤਾਰ ਜਿਹੜੀ ਹੈ ਉਹ ਚੱਲ ਰਹੀ ਸੀ, ਉਸ ਨੂੰ ਲੈ ਕੇ ਕਾਫੀ ਸਾਰੇ ਹੋਰ ਮੁੱਦਿਆਂ ਦੇ ਨਾਲ ਆੜ੍ਹਤੀ ਜਿਹੜੇ ਸੀਗੇ ਉਹ ਹੜਤਾਲ ਤੇ ਬੈਠੇ ਹੋਏ ਸਨ। ਉਹਨਾਂ ਨੇ ਕਿਹਾ ਕਿ ਅੱਜ ਸੀਐਮ ਸਾਹਿਬ ਦੇ ਨਾਲ ਤੇ ਉਸ ਦੇ ਨਾਲ ਹੀ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਸੀ, ਵੱਡੇ ਜਿਹੜੇ ਸਾਰੇ ਆਲਾ ਅਧਿਕਾਰੀ ਸੀ, ਉਹ ਵੀ ਬੈਠੇ ਹੋਏ ਸੀਗੇ, ਪਰ ਉਹ ਸਭ ਦੇ ਵਿੱਚ ਕਹਿੰਦੇ ਸਾਡੀ ਗੱਲਬਾਤ ਹੋ ਗਈ ਹੈ। ਔਰ ਉੱਥੇ ਖੇਤੀਬਾੜੀ ਮੰਤਰੀ Gurmeet Singh Khudian ਵੀ ਸੀਗੇ ਜਿਹੜੇ ਕਿ ਬੈਠੇ ਹੋਏ ਸਨ ਤੇ ਉਹਨਾਂ ਨੇ ਕਿਹਾ ਕਿ ਗੱਲਬਾਤ ਸਾਰੀ ਪੂਰੀ ਤਰੀਕੇ ਦੇ ਨਾਲ ਹੋਈ ਹੈ, ਸਾਨੂੰ ਇਹ ਆਸ਼ਵਾਸਨ ਦਿਲਵਾਇਆ ਗਿਆ ਮੁੱਖ ਮੰਤਰੀ ਸਾਹਿਬ ਵੱਲੋਂ ਵੀ ਇੱਕ ਵਾਰੀ ਝੋਨੇ ਦੀ ਜਿਹੜੀ ਚੁਕਾਈ ਹੈ ਉਹਦਾ ਕੰਮ ਪੂਰਾ ਹੋ ਜਾਏ, ਫਿਰ ਅਸੀਂ ਤੁਹਾਡੀ ਲੜਾਈ ਜਿਹੜੀ ਹੈ ਉਹ ਕੇਂਦਰ ਦੇ ਨਾਲ ਲੜਾਂਗੇ ਔਰ ਢਾਈ ਪਰਸੈਂਟ ਤੇ ਜਿਹੜੀ ਤੁਸੀਂ ਆੜ੍ਹਤ ਦੀ ਡਿਮਾਂਡ ਕਰ ਰਹੇ ਹੋ ਉਹਦੀ ਗੱਲਬਾਤ ਜ਼ਰੂਰ ਅਸੀਂ ਕੇਂਦਰ ਦੇ ਨਾਲ ਕਰਾਂਗੇ, ਪਰ ਜੇ ਉਹ ਤਾਂ ਵੀ ਨਾ ਮੰਨੀ ਗਈ ਤਾਂ ਪੰਜਾਬ ਸਰਕਾਰ ਉਸ ਢਾਈ ਪਰਸੈਂਟ ਦੀ ਭਰਪਾਈ ਜਿਹੜੀ ਹੈ ਉਹ ਕਰੇਗੀ। ਉਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਅੱਜ ਆੜ੍ਹਤੀਆਂ ਨੇ ਇਹ ਵੀ ਕਿਹਾ ਹੈ ਕਿ ਹਰ ਹਾਲ ਦੇ ਵਿੱਚ ਜਿਹੜੀ ਆੜ੍ਹਤੀਆਂ ਦੀ ਇਹ ਲੜਾਈ ਹੈ ਉਹ ਕੇਂਦਰ ਤੱਕ ਪੰਜਾਬ ਸਰਕਾਰ ਲੈ ਕੇ ਜਾਏਗੀ, ਪਰ ਇੱਕ ਵਾਰੀ ਝੋਨੇ ਦੀ ਜਿਹੜੀ ਚੁਕਾਈ ਹੈ ਉਹ ਪੂਰੀ ਹੋ ਲਏ। ਔਰ ਉਹਦੇ ਨਾਲ ਹੀ ਉਹਨਾਂ ਨੇ ਜਦੋਂ ਆੜ੍ਹਤੀਆਂ ਨੂੰ ਪੁੱਛਿਆ ਗਿਆ ਕਿ ਕੀ ਤੁਸੀਂ ਆਪਣੀ ਹੜਤਾਲ ਚੁੱਕ ਰਹੇ ਹੋ, ਤੇ ਉਹਨਾਂ ਨੇ ਕਿਹਾ ਕਿ ਇੱਕ ਵਾਰੀ ਸਰਕਾਰੀ ਬਿਆਨ ਜਿਹੜਾ ਜਾਰੀ ਹੋ ਜਾਏ ਪ੍ਰੈਸ ਦੇ ਵਿੱਚ, ਮਤਲਬ ਕਿ ਪ੍ਰੈਸ ਨੋਟ ਜਿਹੜਾ ਹੈਗਾ ਪ੍ਰੈਸ ਪ੍ਰੈਸ ਰਿਲੀਜ਼ ਆ ਜਾਏ ਸਰਕਾਰ ਦੇ ਵੱਲੋਂ, ਤੇ ਉਹਦੇ ਬਾਅਦ ਅਸੀਂ ਡੈਫੀਨੇਟਲੀ ਕੱਲ੍ਹ ਤੋਂ ਫਿਰ ਆਪਣਾ ਕੰਮ ਸ਼ੁਰੂ ਕਰ ਦੇਵਾਂਗੇ।
ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।